ਕਾਂਗਰਸ ਕਰਪਟ ਪਾਰਟੀ ਆ, ਪੈਸੇ ਲੈ ਕੇ ਅੱਗੇ ਆਉਣ ਵਾਲੀ, ਜਿਹੜਾ ਬੰਦਿਆਂ ਨੂੰ ਕੋਈ ਟਿਕਟਾਂ ਟੁਕਟਾਂ ਦਾ ਸਿਸਟਮ ਆ। ਮੇਰੇ ਤੋਂ ਪੈਸੇ ਮੰਗੇ ਨਾ 3 ਕਰੋੜ, ਮੇਰੇ ਕੋਲ ਨਹੀਂ ਹੈਗੇ ਯਾਰ।
ਨਵਜੋਤ ਕੌਰ ਸਿੱਧੂ ਦਾ ਬਿਆਨ ਜਿਹੜਾ ਸੀਗਾ, ਇਹ ਸੀਗਾ ਕਿ ਕਾਂਗਰਸ ਦੇ ਵਿੱਚ ਜਿਹੜਾ ਹੈ ਪੈਸੇ ਲੈ ਕੇ ਟਿਕਟ ਦਿੱਤੀ ਜਾਂਦੀ ਹੈ, ਪੈਸੇ ਲੈ ਕੇ ਜਿਹੜਾ ਉਹ ਸੀਐਮ ਬਣਦਾ ਹੈ। ਉਹਨਾਂ ਨਾਲ ਦੀ ਨਾਲ ਇਹ ਗੱਲ ਕਹੀ ਸੀ ਕਿ ਰਾਣਾ ਗੰਡੀਵਿੰਡ ਦੇ ਘਰ ਜਾ ਕੇ ਪੁੱਛ ਲਓ, ਉਹਨਾਂ ਦੇ ਕੋਲੋਂ ਪੈਸੇ ਮੰਗੇ ਗਏ ਸੀ। ਤਾਂ
ਦਲਜੀਤ ਜੀ, ਇਹ 101% ਸੱਚਾਈ ਆ। ਮੈਡਮ ਨਵਜੋਤ ਕੌਰ ਸਿੱਧੂ ਨੇ ਜਿਹੜਾ ਕਿਹਾ ਨਾ 500 ਕਰੋੜ ਰੁਪਈਆ ਦੇ ਕੇ ਸੀਐਮ ਬਣਨਾ, ਇਹ ਸੱਚ ਆ। 50-60 ਸਾਲਾਂ ਤੋਂ ਧਰਨੇ ਤੇ ਦਰੀਆਂ ਦੇ ਵਿੱਚ ਹੀ ਲੱਗੇ ਆਏ ਆ, ਤੇ ਹੁਣ ਜਿਹੜੀ ਆਹ ਚੀਜ਼ ਸੁਣੀ ਆ, ਇਹ ਕਰਪਸ਼ਨ ਦੀ ਪੰਡ ਆ ਕਾਂਗਰਸ। ਉਹ ਕੋਈ ਬੀਜੇਪੀ 'ਚ ਥੋੜਾ ਨੇ, ਉਹ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਸੱਚ ਦੱਸਿਆ ਤੇ ਸੱਚ ਕੌੜਾ ਹੁੰਦਾ ਤੇ ਰਾਜੇ ਵੜਿੰਗ ਹੋਣਾਂ ਨੂੰ ਪਚਿਆ ਨਹੀਂ, ਉਹਨਾਂ ਨੇ ਉਹ ਮੈਡਮ ਨੂੰ ਕੱਢ ਕੇ ਵਿਚਾਰੀ ਨੂੰ ਉਹ ਮਾਰਿਆ।
ਤੁਸੀਂ ਦੇਖ ਰਹੇ ਹੋ PUNJAB NOW TV USA, ਮੈਂ ਹਾਂ ਦਲਜੀਤ ਸਿੰਘ। ਤਾਂ ਮੈਡਮ ਨਵਜੋਤ ਕੌਰ ਸਿੱਧੂ ਦਾ ਬਿਆਨ ਜਿਹੜਾ ਉਹ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਅਤੇ ਨਵਜੋਤ ਕੌਰ ਸਿੱਧੂ ਦਾ ਬਿਆਨ ਜਿਹੜਾ ਸੀਗਾ ਇਹ ਸੀਗਾ ਕਿ ਕਾਂਗਰਸ ਦੇ ਵਿੱਚ ਜਿਹੜਾ ਹੈ ਪੈਸੇ ਲੈ ਕੇ ਟਿਕਟ ਦਿੱਤੀ ਜਾਂਦੀ ਹੈ, ਪੈਸੇ ਲੈ ਕੇ ਜਿਹੜਾ ਉਹ ਸੀਐਮ ਬਣਦਾ ਹੈ। ਤਾਂ ਅਸੀਂ ਉਹਨਾਂ ਨਾਲ ਦੀ ਨਾਲ ਇਹ ਗੱਲ ਕਹੀ ਸੀ ਕਿ ਰਾਣਾ ਗੰਡੀਵਿੰਡ ਦੇ ਘਰ ਜਾ ਕੇ ਪੁੱਛ ਲਓ, ਉਹਨਾਂ ਦੇ ਕੋਲੋਂ ਪੈਸੇ ਮੰਗੇ ਗਏ ਸੀ। ਤਾਂ ਉਹਨਾਂ ਦੇ ਘਰ ਪਹੁੰਚੇ ਹਾਂ, ਗੰਡੀਵਿੰਡ ਸਾਹਿਬ ਨਾਲ ਗੱਲਬਾਤ ਹੋ ਗਈ ਹੈ। ਹਾਂਜੀ ਗੰਡੀਵਿੰਡ ਸਾਹਿਬ, ਇੱਕ ਮੈਡਮ ਨਵਜੋਤ ਕੌਰ ਸਿੱਧੂ ਜੀ ਦਾ ਬਿਆਨ ਵਾਇਰਲ ਹੋ ਰਿਹਾ, ਉਹਨਾਂ ਨੇ ਤੁਹਾਡਾ ਨਾਮ ਲਿਆ ਕਿ ਕਾਂਗਰਸ ਦੇ ਵਿੱਚ ਟਿਕਟ ਦੇਣ ਨੂੰ ਲੈ ਕੇ ਜਾਂ ਸੀਐਮ ਬਣਨ ਨੂੰ ਲੈ ਕੇ ਵੱਡੇ ਵੱਡੇ ਟੈਚੀ ਚੱਲਦੇ ਨੇ, ਪੈਸੇ ਚੱਲਦੇ ਨੇ। ਤੁਹਾਡਾ ਨਾਮ ਉਹਨਾਂ ਲਿਆ ਕਿ ਜਿਮਨੀ ਚੋਣ ਦੇ ਵਿੱਚ ਉਹਨਾਂ ਦੇ ਕੋਲੋਂ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਪੈਸੇ ਮੰਗੇ ਗਏ। ਤੁਸੀਂ ਕਿੰਨੀ ਕੁ ਇਸ ਦੇ ਗੱਲ ਦੀ ਸੱਚਾਈ ਵੇਖਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਇਹ ਦਲਜੀਤ ਜੀ, ਇਹ 101% ਸੱਚਾਈ ਆ। ਮੈਡਮ ਨਵਜੋਤ ਕੌਰ ਸਿੱਧੂ ਨੇ ਜਿਹੜਾ ਕਿਹਾ ਨਾ 500 ਕਰੋੜ ਰੁਪਈਆ ਦੇ ਕੇ ਸੀਐਮ ਬਣਨਾ, ਇਹ ਸੱਚ ਆ। ਉਹ ਤੋਂ ਬਾਅਦ ਉਹਨਾਂ ਕਿਹਾ ਕਿ 11 ਕਰੋੜ ਰੁਪਈਆ ਦੇ ਕੇ ਟਿਕਟ ਆਉਂਦੀ ਹੈ ਐਮਐਲਏ ਦੀ। ਇਹ ਵੇਖੋ, 11 ਕਰੋੜ ਦਾ ਤੇ ਮੈਨੂੰ ਪਤਾ ਨਹੀਂ, ਪਰ 3 ਕਰੋੜ ਰੁਪਈਆ ਮੇਰੇ ਤੋਂ ਮੰਗਿਆ ਗਿਆ ਹੈ ਟਿਕਟ ਵਾਸਤੇ। ਤੇ ਆਪਾਂ ਤੇ ਉਹਨਾਂ ਨੂੰ ਕਿਹਾ ਸੀ, ਭਾਊ ਅਸੀਂ 3 ਕਰੋੜ, ਮੈਂ ਤੇ 25-30 ਕਿੱਲਿਆਂ ਦਾ ਵਾਹੀ ਦਾ ਖੇਤੀ ਕਰਨ ਵਾਲਾ ਬੰਦਾ, ਮੈਂ ਤੁਹਾਨੂੰ 3 ਕਰੋੜ ਨਹੀਂ ਦੇ ਸਕਦਾ। ਹਾਂ, ਮੈਂ ਕਿਹਾ ਮੈਂ ਉੱਤੇ ਲਾ ਸਕਦਾ, ਇਲੈਕਸ਼ਨ ਲੜਾਓ, ਉੱਤੇ ਲਾਉਂਗਾ ਔਰ ਰਿਜ਼ਲਟ ਦੂੰ, 101% ਰਿਜ਼ਲਟ ਦੂੰ ਠੋਕ ਕੇ। ਔਰ ਪਰ ਉਹਨਾਂ ਨੇ ਕਿਹਾ ਵੀ ਭਾਈ ਜਾ ਜਾ ਕੇ ਦਰੀਆਂ ਦੁਰੀਆਂ ਝਾੜ, ਜਦੋਂ ਕਦੇ ਆ ਧਰਨੇ ਧੁਰਨੇ ਲੱਗਣੇ ਤੁਹਾਨੂੰ ਫੇਰ ਸੱਦਾਂਗੇ। ਇਹ ਕਰਕੇ ਅਸੀਂ ਤੇ 50-60 ਸਾਲਾਂ ਤੋਂ ਧਰਨੇ ਤੇ ਦਰੀਆਂ ਦੇ ਵਿੱਚ ਹੀ ਲੱਗੇ ਆਏ ਆ, ਤੇ ਹੁਣ ਜਿਹੜੀ ਆਹ ਚੀਜ਼ ਸੁਣੀ ਆ, ਇਹ ਕਰਪਸ਼ਨ ਦੀ ਪੰਡ ਆ ਕਾਂਗਰਸ।
ਪਹਿਲੋਂ ਤੇ ਇੱਥੋਂ ਤੱਕ ਅਸੀਂ ਆਏ ਨਹੀਂ ਹੈ ਨਾ, ਥੱਲੇ ਦਰੀਆਂ ਝਾੜੀ ਗਏ ਆ, ਤੇ ਜੇ ਆਏ ਆ ਤੇ ਹੁਣ ਪਤਾ ਲੱਗ ਗਿਆ। ਇਸ ਕਰਕੇ ਮੁੜ ਕੇ ਇਹਨੂੰ ਫਤਿਹ ਬੁਲਾਤੀ, ਸਤਿ ਸ੍ਰੀ ਅਕਾਲ ਕਰਤੀ ਹੈ ਕਾਂਗਰਸ ਨੂੰ ਔਰ ਬੀਜੇਪੀ ਦਾ ਝੰਡਾ ਬੁਲੰਦ ਕੀਤਾ।
ਕਾਂਗਰਸ ਦੀ ਲੀਡਰਸ਼ਿਪ ਦਾ ਮੰਨਣਾ ਹੈ ਕਿ ਇਹ ਕਾਂਗਰਸ ਨੂੰ ਬਦਨਾਮ ਕਰਨ ਦੇ ਲਈ ਇਹ ਬੀਜੇਪੀ ਦੀ ਚਾਲ ਹੈ। ਮੈਡਮ ਨਵਜੋਤ ਕੌਰ ਸਿੱਧੂ ਬੀਜੇਪੀ ਦੇ ਨਾਲ ਰਲ ਕੇ ਇਹੋ ਜਿਹੇ ਬਿਆਨ ਦੇ ਰਹੇ ਨੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਗੰਡੀਵਿੰਡ ਸਾਹਿਬ?
ਵੇਖੋ ਜੀ ਦਲਜੀਤ ਜੀ, ਜਿਹੜਾ ਮੈਡਮ ਸਿੱਧੂ ਨੇ ਬਿਆਨ ਦਿੱਤਾ ਉਹ ਕਾਂਗਰਸ ਦੇ ਵਿੱਚ ਹੀ ਤੇ ਹੈਗੇ ਨੇ, ਉਹ ਕੋਈ ਬੀਜੇਪੀ 'ਚ ਥੋੜਾ ਨੇ। ਉਹ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਸੱਚ ਦੱਸਿਆ ਤੇ ਸੱਚ ਕੌੜਾ ਹੁੰਦਾ ਤੇ ਰਾਜੇ ਵੜਿੰਗ ਹੋਣਾਂ ਨੂੰ ਪਚਿਆ ਨਹੀਂ, ਉਹਨਾਂ ਨੇ ਉਹ ਮੈਡਮ ਨੂੰ ਕੱਢ ਕੇ ਵਿਚਾਰੀ ਨੂੰ ਉਹ ਮਾਰਿਆ। ਤੇ ਇਹੋ ਜਿਹੇ ਲੋਕ ਜਿਹੜੇ ਆ ਨਾ, ਇਹ ਪੰਜਾਬ ਦਾ ਭਲਾ ਕਰ ਸਕਦੇ ਆ, ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਤੇ ਨਵਜੋਤ ਸਿੰਘ ਸਿੱਧੂ ਵਰਗੇ। ਜੇ ਇਹੋ ਜਿਹੇ ਲੋਕ ਬੇਈਮਾਨ ਨਹੀਂ ਗੇ, ਇਹ ਚੰਗੇ ਲੋਕ ਆ, ਕਰਪਟ ਨਹੀਂ ਗੇ, ਇਹ ਲੋਕ ਭਲਾ ਕਰ ਸਕਦੇ ਜੇ ਇਹ ਅੱਗੇ ਆਉਣ, ਇਹ ਭਾਵੇਂ ਕਿਸੇ ਪਾਰਟੀ 'ਚ ਵੀ ਆ ਜਾਣ।
ਉੱਥੇ ਜੇ ਕਾਂਗਰਸ ਦੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ, ਗੰਡੀਵਿੰਡ ਸਾਹਿਬ, ਕੁਲਬੀਰ ਸਿੰਘ ਜੀਰਾ ਕਹਿੰਦੇ ਮੈਂ ਕਿਸੇ ਨੂੰ ਚਾਹ ਦਾ ਕੱਪ ਵੀ ਨਹੀਂ ਪਿਆਇਆ, ਮੈਂ ਐਮਪੀ ਦੀ ਇਲੈਕਸ਼ਨ ਲੜਿਆ। ਉੱਥੇ ਬਾਕੀ ਲੀਡਰਸ਼ਿਪ ਦਾ ਮੰਨਣਾ, ਹਰਮਿੰਦਰ ਸਿੰਘ ਗਿੱਲ ਹੁਣੀ ਕਹਿੰਦੇ ਕਿ ਰਾਣਾ ਗੰਡੀਵਿੰਡ ਦੇ ਸੁਪੁੱਤਰ ਨੂੰ ਮੁੱਖ ਬੁਲਾਰਾ ਲਾਇਆ ਗਿਆ, ਚੇਅਰਮੈਨ ਬਲਾਕ ਸੰਮਤੀ ਰਾਣਾ ਗੰਡੀਵਿੰਡ ਨੂੰ ਕਾਂਗਰਸ ਨੇ ਦਿੱਤੀ, ਕਾਂਗਰਸ ਪਾਰਟੀ ਨੇ ਇੰਨਾ ਮਾਣ ਸਨਮਾਨ ਦਿੱਤਾ। ਸੋ ਅਜਿਹਾ ਉਹਨਾਂ ਦੇ ਮੂੰਹੋਂ ਠੀਕ ਨਹੀਂ ਲੱਗਦਾ ਤੇ ਨਾ ਹੀ ਉਹਨਾਂ ਨੂੰ ਪਾਰਟੀ ਬਦਲਣੀ ਚਾਹੀਦੀ ਸੀ। ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਹਰਮਿੰਦਰ ਗਿੱਲ ਸਾਹਿਬ ਨੂੰ ਤੇ ਕੁਲਬੀਰ ਜੀਰਾ ਸਾਹਿਬ ਨੂੰ ਇਹ ਮੈਂ ਦੱਸਣੀ ਚਾਹਣਾ ਕਿ ਇਹਨਾਂ ਦੋਵਾਂ ਇਲੈਕਸ਼ਨਾਂ ਲੜੀਆਂ ਇੱਥੋਂ ਤਰਨਤਾਰਨ ਨਾਲ ਖਡੂਰ ਸਾਹਿਬ ਤੋਂ ਐਮਪੀ ਦੀਆਂ, ਇਹਨਾਂ ਦੋਵਾਂ ਬੰਦਿਆਂ ਦੀ ਠੋਕ ਕੇ ਮਦਦ ਕੀਤੀ ਆ, ਕੋਈ ਮਾਸਾ ਐਂ ਦੀ ਐ ਨਹੀਂ, ਕਿਤੇ ਐਂ ਦੀ ਐ ਨਹੀਂ ਹੋਏ। ਇਹਨਾਂ ਦੀ ਨਹੀਂ ਕੀਤੀ, ਜਿੰਨਿਆਂ ਬੰਦਿਆਂ ਨੇ ਇੱਥੇ ਲੜੀ ਆ, ਹਿੱਕ ਡਾਹ ਕੇ ਆਪਾਂ ਇਲੈਕਸ਼ਨ ਲੜੀਦੇ ਰਹੇ ਆ, ਕੋਲੋਂ ਖਰਚਾ ਕਰਦੇ ਰਹੇ ਆ, ਕਦੀ ਕਿਸੇ ਤੋਂ ਇਹ ਨਾਲ ਇਹ ਨਹੀਂ ਵੇਖਿਆ ਵੀ ਕੋਈ ਯਾਰ ਕਿਸੇ ਬੋਤਲ ਸ਼ਰਾਬ ਦੀ ਭੇਜ ਦਿਓ ਜਾਂ ਕੋਈ ਤੁਸੀਂ ਇੱਥੇ ਸ਼ਰਾਬਾਂ ਵੰਡਦੇ ਜਾਂ ਕੁਛ ਕਰਦੇ। ਜਿਹੜੀ ਗੱਲ ਰਹੀ ਮੇਰੀ ਬਲਾਕ ਸੰਮਤੀ ਦੀ, ਮੇਰੇ ਨਾਲ ਮੈਂ ਅਗਨੀਹੋਤਰੀ ਸਾਹਿਬ ਦੇ ਨਾਲ ਟਿਕਟ ਮੰਗਦਾ ਹਾਂ, 12 ਚ ਵੀ, 17 ਚ ਵੀ ਮੰਗਦਾ ਹਾਂ। ਸਾਡੀ ਦਿੱਲੀ ਉੱਥੇ ਕੈਪਟਨ ਸਾਹਿਬ ਨੇ ਸੱਦ ਕੇ ਕਿਹਾ, ਕਾਕਾ ਤੇਰੀ ਏਜ ਨਹੀਂ ਗੀ ਤੇ ਤੂੰ ਹਾਲੀ ਤੈਨੂੰ ਚੇਅਰਮੈਨ ਬਣਾਵਾਂਗੇ ਤੇ ਤੂੰ ਇਲੈਕਸ਼ਨ ਜਿਹੜੀ ਆ ਇਹਨਾਂ ਦੇ ਅਗਨੀਹੋਤਰੀ ਸਾਹਿਬ ਦੇ ਇਹਨਾਂ ਨੂੰ ਟਿਕਟ ਲੜਾਉਣੀ ਹੈ। ਤੇ ਆਪਾਂ ਕਿਹਾ ਠੀਕ ਹੈ ਜੀ, ਜੋ ਪਾਰਟੀ ਦਾ ਫੈਸਲਾ। ਜਦੋਂ ਵੇਖੋ ਮੇਰੇ ਪਿੰਡ ਨੇ, ਮੈਂ 4 ਇਲੈਕਸ਼ਨ ਲੜੀਆਂ ਸਰਬਸੰਮਤੀ ਦੇ ਨਾਲ। ਮੇਰਾ ਪਿੰਡ ਦੇ ਅੱਗੇ, ਮੇਰੇ ਆਪਦੇ ਅੱਗੇ ਸਿਰ ਝੁਕਦਾ, ਮੇਰਾ ਪਿੰਡ ਪੰਜਾਂ ਬੂਥਾਂ ਦਾ ਪਿੰਡ ਆ ਔਰ ਮੈਂ ਸਰਬਸੰਮਤੀ ਨਾਲ ਸੰਮਤੀ ਦਾ ਮੈਂਬਰ ਬਣਿਆ ਸੀ। ਔਰ ਜਦੋਂ ਬਲਾਕ ਸੰਮਤੀ ਦਾ ਚੇਅਰਮੈਨ ਬਣਨਾ ਸੀ ਨਾ, ਮੇਰਾ ਤੇ ਹਲਕਾ ਰਿਜ਼ਰਵ ਕਰਤਾ ਨਾ, ਬਲਾਕ ਰਿਜ਼ਰਵ ਹੋ ਗਿਆ ਸੀ। ਜਦੋਂ ਇਹ ਵੇਖਿਆ ਸੀ ਤੇ ਸਾਨੂੰ ਤੇ ਰੋਟੀ ਨਹੀਂ ਲੰਘੀ 2 ਦਿਨ। ਭਰਾਵਾ ਭੱਜ ਨੱਠ ਕੇ ਗਏ ਉੱਥੇ ਜਾ ਕੇ ਕੈਪਟਨ ਸਾਹਿਬ ਉਦੋਂ ਸੀਐਮ ਸੀ, ਉਹਨਾਂ ਦੇ ਪੈਰ ਪੂਰ ਫੜੇ ਤੇ ਕੁਝ ਜੋੜ ਤੋੜ ਲਾਇਆ। ਜੋੜ ਤੋੜ ਲਾ ਕੇ ਤੇ ਰਿਜ਼ਰਵੇਸ਼ਨ ਤੁੜਾਈ ਤੇ ਫਿਰ ਮੈਂ ਬਣਿਆ। ਇਹਨਾਂ ਨੇ ਮੈਨੂੰ ਪਲੇਟ 'ਚ ਪਾ ਕੇ ਦਿੱਤੀ ਸੀ ਚੇਅਰਮੈਨੀ? ਇਹ ਜਿਹੜੇ ਬੰਦੇ ਗੱਲਾਂ ਕਰਦੇ ਆ, ਪੁੱਛੋ ਇਹਨਾਂ ਨੂੰ। ਮੈਂ ਆਪਦੀ ਹੋਂਦ ਤੇ ਬਣਿਆ। ਰਹੀ ਗੱਲ ਮੇਰੇ ਬੇਟੇ ਦੀ, ਉਹ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ, ਔਰ ਉਹਨੇ ਬਾਅਦ ਚ ਜਦੋਂ ਉੱਥੇ ਇੰਟਰਵਿਊ ਹੋਈ ਤੇ ਸਿਲੈਕਸ਼ਨ ਦੇ ਵਿੱਚ ਉਹ ਸਿਲੈਕਟ ਹੋਇਆ ਬੁਲਾਰੇ ਦੀ ਚ। ਕੋਈ ਇਹਨਾਂ ਉਹ ਕੋਈ ਅਨਪੜ੍ਹ ਹੀ ਵੀ 10ਵੀਂ ਪਾਸ ਵੀ ਉਹਨੂੰ ਇਹਨਾਂ ਨੇ ਫੜ ਕੇ ਸਿਫਾਰਸ਼ ਨਾਲ ਉੱਥੇ ਬੁਲਾਰਾ ਲਾਤਾ। ਉਹਦੇ ਆਪ ਦੀ ਉਹਦੀ ਕੈਪੇਬਿਲਿਟੀ ਜਿਹਦੇ ਕਰਕੇ ਉਹ ਬਣਿਆ। ਸੋ ਇਹ ਗੱਲਾਂ ਕਰਨ ਦੀ ਲੋੜ ਨਹੀਂ। ਅਸੀਂ ਦਰੀਆਂ ਹੀ ਝਾੜਦੇ ਆਏ ਆ ਤੇ ਹੁਣ ਤੱਕ ਜੇ ਗਾਂਹ ਵੀ ਰਹਿੰਦੇ ਤੇ ਦਰੀਆਂ ਹੀ ਝਾੜਦੇ ਰਹਿਣਾ। ਇਸ ਕਰਕੇ ਕਾਂਗਰਸ ਕਰਪਟ ਪਾਰਟੀ ਆ, ਪੈਸੇ ਲੈ ਕੇ ਅੱਗੇ ਆਉਣ ਵਾਲੀ, ਜਿਹੜਾ ਬੰਦਿਆਂ ਨੂੰ ਕੋਈ ਟਿਕਟਾਂ ਟੁਕਟਾਂ ਦਾ ਸਿਸਟਮ ਆ। ਮੇਰੇ ਤੋਂ ਪੈਸੇ ਮੰਗੇ ਨਾ 3 ਕਰੋੜ, ਮੇਰੇ ਕੋਲ ਨਹੀਂ ਹੈਗੇ ਯਾਰ, ਤੇ ਮੈਂ 15 ਦਿਨ ਪਹਿਲਾਂ ਆਪਦੀ ਫੇਸਬੁੱਕ ਤੋਂ ਪਾਤਾ।
ਗੰਡੀਵਿੰਡ ਸਾਹਿਬ, ਤੁਸੀਂ ਦੱਸ ਸਕਦੇ ਕਿ ਪੈਸੇ ਸੀਨੀਅਰ ਲੀਡਰਸ਼ਿਪ ਵੱਲੋਂ ਮੰਗੇ ਗਏ ਪੰਜਾਬ ਦੀ ਜਾਂ ਨੈਸ਼ਨਲ ਲੀਡਰਸ਼ਿਪ ਵੱਲੋਂ ਮੰਗੇ?
ਦਲਜੀਤ ਜੀ, ਜਦੋਂ ਤੁਸੀਂ ਲੈਣ ਜਾਂਦੇ ਜੇ ਨਾ ਟਿਕਟਾਂ, ਕਦੇ ਤੁਸੀਂ ਵੀ ਕਦੀ ਜਾਇਓ ਤੇ ਉਦੋਂ ਇਹ ਲੀਡਰ ਨਹੀਂ ਮੰਗਦੇ। ਉਦੋਂ ਲਾਗੇ ਹਰ ਚਿੱਟੇ ਕੱਪੜੇ ਪਾ ਕੇ ਮੇਰੇ ਵਰਗਾ ਹੋਰ ਕੋਈ ਖਲੋਤਾ ਹੁੰਦਾ, ਉਹ ਆਂਦਾ, "ਇੱਧਰ ਆ, ਕੀ ਕਰਨਾ, ਟਿਕਟ ਲੜਨੀ ਹੂੰ?" ਤੇ ਆਖੀਦਾ, "ਹਾਂਜੀ ਹਾਂਜੀ।" ਆਂਦਾ, "ਟਿਕਟ ਲੜਨੀ ਉਹ ਤੇ ਫਿਰ ਆ ਆਈ ਬੋਝਾ ਹੈਗਾ ਹੀ, ਜੇ ਤੇ ਹੈਗਾ ਤੇ ਆ ਜਾ, ਟਿਕਟ ਤੇਰੇ ਘਰ ਚੱਲ ਕੇ ਆਜੂ, ਤੇ ਨਹੀਂ ਤੇ ਜਾ, ਜਾ ਕੇ ਤੇ ਆਪਦਾ ਕੰਮ ਕਰ ਤੇ ਜਾਂ ਧਰਨੇ ਧੁਰਨੇ ਲਾ ਤੇ ਦਰੀਆਂ ਦੁਰੀਆਂ ਝਾੜ।
ਧੰਨਵਾਦ,
ਆ ਇਹ ਜਿਹੜੀ ਆਈਡੀਓਲੋਜੀ ਹੈ ਕਾਂਗਰਸ ਦੀ, ਕਰਪਟ ਪਾਰਟੀ ਹੈ ਕਾਂਗਰਸ।
ਧੰਨਵਾਦ, ਧੰਨਵਾਦ, ਧੰਨਵਾਦ ਗੰਡੀਵਿੰਡ ਸਾਹਿਬ, ਧੰਨਵਾਦ ਤੇ ਜੀ ਤੁਹਾਡਾ।
ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਗ੍ਰਹਿ ਵਿਖੇ ਪਹੁੰਚੇ ਹੋ।
ਜੀ, ਜੋ ਕੁਝ ਵੀ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਕਿਹਾ ਹੈ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ? ਕਿੰਨੀ ਕੁ ਸੱਚਾਈ ਹੈ? ਤੁਹਾਡੇ ਕੋਲ ਪੈਸਿਆਂ ਦੀ ਮੰਗ ਹੋਈ ਹੈ ਕਾਂਗਰਸ ਦੇ ਦੌਰਾਨ? ਕੀ ਕਹਿਣਾ ਚਾਹੋਗੇ, ਜਿਮਨੀ ਚੋਣ ਦੇ ਦੌਰਾਨ ਜਿਹੜੀ ਹੈ ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੈਸੇ ਦੀ ਮੰਗ ਜਿਹੜੀ ਹੈ ਉਹ ਗੰਡੀਵਿੰਡ ਸਾਹਿਬ ਦੇ ਕੋਲੋਂ ਕੀਤੀ ਗਈ?
ਜੀ, ਮੈਂ ਦੱਸਾਂ ਤੁਹਾਨੂੰ ਕਿ ਮੈਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਕਾਂਗਰਸ ਦੇ ਬੁਲਾਰੇ ਵਜੋਂ ਸੇਵਾ ਵੀ ਨਿਭਾ ਰਿਹਾ ਸੀ, ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਵਜੋਂ ਵੀ, ਤੇ ਮੇਰੇ ਪਿਤਾ ਜੀ ਬਲਾਕ ਸਮਿਤੀ ਦੇ ਚੇਅਰਮੈਨ ਸਨ ਤੇ ਟਿਕਟ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਮਜ਼ਬੂਤ ਦਾਅਵੇਦਾਰ ਸਨ।
ਜੀ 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 ਜੀ
ਤੇ ਜਦੋਂ ਦਾਅਵੇਦਾਰੀ ਦੀ ਗੱਲ ਚੱਲੀ ਤਾਂ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਤੇ ਉਹਨਾਂ ਦੇ ਆਲੇ ਦੁਆਲੇ ਜਿਹੜੇ ਦਲਾਲ ਨੇ, ਜਿਹੜੇ ਪੱਕੇ ਉਹਨਾਂ ਦੇ ਨਾਲ ਰਹਿੰਦੇ ਨੇ, ਉਹਨਾਂ ਨੇ ਕਰੋੜਾਂ ਰੁਪਈਆਂ ਦੀ ਗੱਲ ਸਾਡੇ ਨਾਲ ਕੀਤੀ।
ਜੀ ਜੀ ਜੀ
ਤੇ ਮੈਂ ਇਹ ਗੱਲ ਬਿਲਕੁਲ ਸੱਚ ਕਹਿ ਰਿਹਾ ਤੇ ਤੁਹਾਨੂੰ ਇਹ ਵੀ ਕਹੂੰਗਾ ਕਿ ਇਹ ਗੱਲ ਮੈਂ ਗੁਰਦੁਆਰੇ ਜਾ ਕੇ ਵੀ ਕਹਿਣ ਨੂੰ ਤਿਆਰ ਹਾਂ ਕਿ ਕਰੋੜਾਂ ਰੁਪਏ ਦੀ ਗੱਲ ਕੀਤੀ ਕਿ ਭਾਈ ਟਿਕਟ ਲੈਣੀ ਹੈ ਤਾਂ ਤਕਰੀਬਨ 3 ਕਰੋੜ ਰੁਪਈਆ ਜਿਹੜਾ ਇਹ ਤੁਹਾਨੂੰ ਇਹ ਦੇਣਾ ਪਏਗਾ।
ਜੀ ਜੀ ਜੀ
ਤੇ ਉਸ ਤੋਂ ਬਾਅਦ ਅਸੀਂ ਇਹ ਬੜਾ ਸੋਚਿਆ ਕਿ ਇੱਕ ਪਾਸੇ 40-50 ਸਾਲ ਦੀ ਸੇਵਾ ਤੇ ਦੂਜੇ ਪਾਸੇ ਪੈਸੇ, ਸੋ ਅਗਰ ਪੈਸੇ ਹੀ ਦੇਣੇ ਨੇ ਤੇ ਭਾਈ ਅਜਿਹੀ ਪਾਰਟੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਚੰਗੀ ਹੈ।
ਜੀ ਜੀ
ਉਸ ਤੋਂ ਬਾਅਦ ਅਸੀਂ ਬਹੁਤ ਥਾਵਾਂ ਤੇ ਗਏ, ਚਾਹੇ ਪੰਜਾਬ ਕਾਂਗਰਸ ਦੇ ਕੋ ਇੰਚਾਰਜ ਰਵਿੰਦਰ ਡਾਲਵੀ ਜੀ, ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਦਿੱਤੀ, ਦਿੱਲੀ ਤੱਕ ਇਹ ਜਾਣਕਾਰੀ ਦਿੱਤੀ ਕਿ ਪੈਸਿਆਂ ਦੀ ਮੰਗ ਹੋ ਰਹੀ ਹੈ, ਬਟ ਉਹਨਾਂ ਦੇ ਨੁਮਾਇੰਦਿਆਂ ਨੇ ਕਿਹਾ ਚੁੱਪ ਰਹੋ, अभी ऐसा शोर मचाओगे तो निकाल देंगे।
ਜੀ।
ਤੇ ਮੈਂ ਕਿਹਾ, ਭਾਈ ਫਿਰ ਤੁਸੀਂ ਕੀ ਨਿਕਾਲਣਾ ਹੈ? ਅਸੀਂ ਖੁਦ ਹੀ ਅਜਿਹੀ ਪਾਰਟੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਬੀਜੇਪੀ ਜੁਆਇਨ ਕਰ ਲਈ। ਤੇ ਮੈਂ ਅੱਜ ਇੱਕ ਸਲਾਹ ਦਊਂਗਾ ਜ਼ਰੂਰ ਕਾਂਗਰਸ ਪਾਰਟੀ ਨੂੰ, ਸ਼੍ਰੀ ਰਾਹੁਲ ਗਾਂਧੀ ਨੂੰ, ਕਿ ਮੈਨੂੰ ਲੱਗਦਾ ਹੈ ਕਾਂਗਰਸ ਪਾਰਟੀ ਫਾਈਨੈਂਸ਼ੀਅਲ ਕ੍ਰਾਈਸਿਸ ਚੋਂ ਗੁਜ਼ਰ ਰਹੀ ਹੈ, ਉਹਨਾਂ ਕੋਲ ਪੈਸਾ ਹੈ ਨਹੀਂ। ਤੇ ਰਾਹੁਲ ਗਾਂਧੀ ਜੀ, ਭਾਰਤ ਜੋੜੋ ਯਾਤਰਾ ਬਾਅਦ ਚ ਸ਼ੁਰੂ ਕਰ ਲਿਓ, ਪਹਿਲਾਂ ਪੈਸਾ ਜੋੜੋ ਯਾਤਰਾ ਸ਼ੁਰੂ ਕਰ ਲਓ, ਕਿਉਂਕਿ ਤੁਹਾਡੇ ਲੀਡਰ, ਤੁਹਾਡੇ ਨੇਤਾ ਜਿਸ ਤਰ੍ਹਾਂ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਕਿਹਾ ਹੈ, ਬਿਲਕੁਲ ਦਰੁਸਤ ਕਿਹਾ ਹੈ, ਇੱਥੇ ਪੈਸੇ ਹੀ ਚੱਲਦੇ ਨੇ। ਅਗਰ ਕਿਸੇ ਨੇ ਕੌਂਸਲਰ ਦੀ ਟਿਕਟ ਲੈਣੀ ਹੈ 5 ਲੱਖ ਰੁਪਈਆ, ਕਿਸੇ ਨੇ ਸਰਕਾਰ ਬਣਨ ਤੇ ਚੇਅਰਮੈਨੀ ਲੈਣੀ ਹੈ 50 ਲੱਖ ਰੁਪਈਆ, ਕਿਸੇ ਨੇ ਐਮਐਲਏ ਦੀ ਟਿਕਟ ਲੈਣੀ ਹੈ 3 ਤੋਂ 5 ਕਰੋੜ ਰੁਪਈਆ, ਮਿਨਿਸਟਰੀ ਲੈਣੀ ਹੈ 50 ਕਰੋੜ ਰੁਪਈਆ ਤੇ ਸਭ ਤੋਂ ਵੱਡਾ ਅਹੁਦਾ ਚੀਫ ਮਿਨਿਸਟਰੀ ਲੈਣੀ ਹੈ ਤਾਂ 500 ਕਰੋੜ ਰੁਪਈਆ ਚਾਹੀਦਾ ਹੈ। ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਜੋ ਉਹਨਾਂ ਨੇ ਕਿਹਾ ਹੈ ਬਿਲਕੁਲ ਦਰੁਸਤ ਕਿਹਾ ਹੈ।
ਫਿਰ ਚਰਨਜੀਤ ਸਿੰਘ ਚੰਨੀ ਹੋਣਾ 500 ਕਰੋੜ ਦਿੱਤਾ ਹੋਏਗਾ?
ਜੀ, ਮੇਰੇ ਹਿਸਾਬ ਦੇ ਨਾਲ ਉਦੋਂ ਦੇ ਹਾਲਾਤ ਨੇ ਜੋ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦਿੱਤਾ, ਵੋਟਾਂ ਪਵਾਈਆਂ ਇਹਨਾਂ ਨੇ ਵਿਧਾਇਕਾਂ ਦੀਆਂ, ਤੇ ਜੋ ਉਦੋਂ ਖਬਰ ਸਾਹਮਣੇ ਨਿਕਲ ਕੇ ਆਈ ਸੀ ਕਿ ਸੁਨੀਲ ਜਾਖੜ ਜੀ ਦੇ ਨਾਲ 42 ਵਿਧਾਇਕ ਸਨ, ਚਰਨਜੀਤ ਸਿੰਘ ਚੰਨੀ ਜੀ ਦੇ ਨਾਲ 2 ਵਿਧਾਇਕ ਸਨ, ਤੇ ਹੁਣ ਕਿਹੜੇ ਕਾਰਨਾਂ ਦੇ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਗਿਆ ਹੈ ਉਸ ਦੇ ਬਾਰੇ ਜਾਖੜ ਸਾਹਿਬ ਨੇ ਉਸ ਦਿਨ ਦੱਸਿਆ ਸੀ, ਤੇ ਮੈਨੂੰ ਲੱਗਦਾ ਹੈ ਜਾਖੜ ਸਾਹਿਬ ਹੋਰ ਬਿਹਤਰੀ ਦੇ ਨਾਲ ਦੱਸ ਸਕਦੇ ਨੇ। ਪਰ ਜੋ ਸਾਡੇ ਨਾਲ ਹੱਡ ਬੀਤੀ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਰਿਹਾ ਦਲਜੀਤ ਜੀ ਕਿ 3 ਕਰੋੜ ਰੁਪਈਏ ਦੀ ਮੰਗ ਕੀਤੀ ਗਈ, ਜਦੋਂ 3 ਕਰੋੜ ਦੇਣ ਦੇ ਵਿੱਚ ਅਸੀਂ ਅਸਮਰੱਥ ਰਹੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਬੰਦਾ 3-4 ਕਰੋੜ ਰੁਪਈਆ ਕਿਸੇ ਨੂੰ ਦੇ ਸਕਦਾ ਹੈ। ਤਾਂ ਉਸ ਤੋਂ ਬਾਅਦ ਅਸੀਂ ਘਰੇ ਬੈਠਣ ਦਾ ਫੈਸਲਾ ਲੈ ਲਿਆ ਤੇ ਅਜਿਹੀ ਪਾਰਟੀ ਨੂੰ ਅਲਵਿਦਾ ਕਹਿਣਾ ਹੀ ਮੁਨਾਸਿਬ ਸਮਝਿਆ। ਬਟ ਮੈਂ ਇੱਕ ਅੱਜ ਸਵਾਲ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਮੈਡਮ ਨਵਜੋਤ ਕੌਰ ਸਿੱਧੂ ਤੇ ਤਾਂ ਤੁਸੀਂ ਐਕਸ਼ਨ ਲੈ ਲਿਆ, ਤੁਸੀਂ ਕਹਿੰਦੇ ਹੋ ਕਿ ਭਾਈ ਉਹਨੇ ਰਾਜੇ ਵੜਿੰਗ ਜਾਂ ਪ੍ਰਤਾਪ ਬਾਜਵਾ ਖਿਲਾਫ ਬੋਲੇ ਨੇ, ਬਟ ਰਾਜਾ ਵੜਿੰਗ ਸਾਹਿਬ, ਤੁਸੀਂ ਬੂਟਾ ਸਿੰਘ ਜੀ ਬਹੁਤ ਸੀਨੀਅਰ ਲੀਡਰ ਨੇ, ਤੁਸੀਂ ਇੱਕ ਵਾਰ ਦੇ ਐਮਪੀ ਹੋ, ਕਿੰਨੀ ਵਾਰ ਦੇ ਐਮਪੀ ਸਨ, ਉਹ ਮਿਨਿਸਟਰ ਰਹੇ, ਉਹਨਾਂ ਖਿਲਾਫ ਬੋਲੇ, ਕਿ ਕਾਂਗਰਸ ਨੇ ਇੱਕ ਵੀ ਨੋਟਿਸ ਦਿੱਤਾ ਉਹਨਾਂ ਨੂੰ? ਕੀ ਉਹਨਾਂ ਨੂੰ ਪੱਠੇ ਵੱਢਦਾ, ਕਾਲੇ ਰੰਗ ਦਾ, ਅਨਪੜ੍ਹ ਜ਼ਾਹਿਰ ਕਰਦੇ ਰਹੇ, ਜਦ ਕਿ ਉਹ ਬਹੁਤ ਪੜ੍ਹੇ ਲਿਖੇ ਸਨ? ਕਿ ਉਸ ਦੇ ਬਾਰੇ ਚਾਨਣਾ ਨਹੀਂ ਪਾਇਆ, ਉਸ ਦੇ ਬਾਰੇ ਕੋਈ ਨੋਟਿਸ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ ਲਿਆ? ਸੋ ਇਸ ਭੇਦਭਾਵ ਜਿਹੜਾ ਕਾਂਗਰਸ ਦੇ ਵਿੱਚ ਹੁੰਦਾ ਹੈ, ਜਿਹੜਾ ਸੱਚ ਬੋਲਦਾ ਹੈ ਉਸ ਨੂੰ ਦਰਕਿਨਾਰ ਕੀਤਾ ਜਾਂਦਾ ਹੈ ਤੇ ਜਿਹਦੀ ਜੇਬ ਹੌਲੀ ਹੈ ਉਸ ਨੂੰ ਕਿਹਾ ਜਾਂਦਾ ਹੈ ਘਰੇ ਬੈਠ ਜਾ। ਸੋ ਇਹ ਅਜਿਹੀ ਚੀਜ਼ ਕਰਕੇ ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਦਿਨ ਬ ਦਿਨ ਡੁੱਬਦੀ ਜਾ ਰਹੀ ਹੈ ਤੇ ਇਸ ਦਾ ਹੋਰ ਜਿਹੜਾ ਡਾਊਨਫਾਲ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖੇਗਾ।
ਤੁਹਾਡੇ ਵਾਂਗ ਹੋਰ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਮੁੱਖ ਬੁਲਾਰੇ ਸਨ ਉਹਨਾਂ ਦਾ ਮੰਨਣਾ ਹੈ, ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਦਾਅਵੇਦਾਰ ਉਹਨਾਂ ਦਾ ਮੰਨਣਾ ਹੈ, ਕੁਲਬੀਰ ਸਿੰਘ ਜੀਰਾ ਜੀ ਦਾ ਮੰਨਣਾ ਹੈ ਕਿ ਮੈਨੂੰ ਤਾਂ ਕਿਸੇ ਨੇ ਚਾਹ ਦਾ ਕੱਪ ਵੀ ਨਹੀਂ ਕਿਹਾ ਕਿ ਤੂੰ ਪਿਆ, ਤਾਂ ਮੈਂ ਐਮਪੀ ਦੀ ਜਿਹੜੀ ਇਲੈਕਸ਼ਨ ਲੜ ਗਿਆ। ਉੱਥੇ ਮੁੱਖ ਬੁਲਾਰਿਆਂ ਦਾ ਮੰਨਣਾ ਹੈ ਕਿ ਜਗਮੀਤ ਸਿੰਘ ਢਿੱਲੋਂ ਮੁੱਖ ਬੁਲਾਰਾ ਹੈ, ਉਹਨਾਂ ਦੇ ਪਿਤਾ ਜੀ ਚੇਅਰਮੈਨ ਹੈ। ਇਸੇ ਤਰ੍ਹਾਂ ਹੋਰ ਟਕਸਾਲੀ ਪਰਿਵਾਰ ਹੈ ਜਿਨ੍ਹਾਂ ਨੂੰ ਇਹ ਵੀ ਅਹੁਦੇ ਜਿਹੜੇ ਆ ਜਿਹੜੇ ਇਸ ਪਰਿਵਾਰ ਨੂੰ ਦਿੱਤੇ ਗਏ ਨੇ, ਬਾਕੀ ਕਾਂਗਰਸ ਦੇ ਵਿੱਚ ਹਾਲੇ ਇਹ ਵੀ ਅਹੁਦੇ ਜਿਹੜੇ ਆ ਕਿਸੇ ਨੂੰ ਨਹੀਂ ਦਿੱਤੇ ਗਏ। ਮਾਣ ਸਨਮਾਨ ਜਿਹੜਾ ਕੀਤਾ ਗਿਆ ਇਹਨਾਂ ਦਾ, ਉਹ ਬਾਕੀ ਹਲੇ ਬੜੇ ਪੁਰਾਣੇ ਟਕਸਾਲੀ ਉਹਨਾਂ ਦਾ ਵੀ ਨਹੀਂ ਕੀਤਾ ਗਿਆ, ਲੇਕਿਨ ਫਿਰ ਵੀ ਪਾਰਟੀ ਨੂੰ ਛੱਡਿਆ, ਛੱਡ ਕੇ ਬੀਜੇਪੀ ਚਲ ਗਏ, ਅੱਜ ਬੀਜੇਪੀ ਨਾਲ ਰਲ ਕੇ ਇਹ ਬਿਆਨ ਦਿੱਤੇ ਜਾ ਰਹੇ।
ਦੇਖੋ ਦਲਜੀਤ ਜੀ, ਮੈਂ ਕਹੂੰਗਾ ਕਿ ਕੁਲਬੀਰ ਸਿੰਘ ਜ਼ੀਰਾ ਨੂੰ ਅਗਰ ਟਿਕਟ ਮਿਲੀ ਹੈ ਤਾਂ ਕਿਤੇ ਨਾ ਕਿਤੇ ਉਹਦੇ ਪਿਓ ਦਾਦੇ ਮੰਤਰੀ ਸਨ, ਉਹਨਾਂ ਦੇ ਪਿਤਾ ਜੀ ਮੰਤਰੀ ਰਹੇ ਤੇ ਉਹ ਕਿਤੇ ਨਾ ਕਿਤੇ ਉਹ ਟਿਕਟ ਲੈ ਗਏ। ਮੈਨੂੰ ਨਹੀਂ ਪਤਾ ਉਹਨਾਂ ਕੁਝ ਦਿੱਤਾ ਹੈ ਜਾਂ ਨਹੀਂ ਦਿੱਤਾ, ਬਟ ਜੇ ਰਹੀ ਗੱਲ ਮੇਰੇ ਸਾਥੀ ਜਿਹੜੇ ਕਾਂਗਰਸ ਦੇ ਬੁਲਾਰੇ ਸਨ, ਮੈਂ ਉਹਨਾਂ ਬਾਰੇ ਗੱਲ ਕਹਾਂ ਕਿ ਭਾਈ ਸਾਹਿਬ, ਮੈਂ ਵੀ ਤੁਹਾਡੇ ਵਾਲੀਆਂ ਹੀ ਗੱਲਾਂ ਕਰਦਾ ਸੀ, ਕਿਉਂਕਿ ਅਸੀਂ ਉਸ ਮੁਕਾਮ ਤੱਕ ਉਦੋਂ ਨਹੀਂ ਸੀ ਪਹੁੰਚੇ, ਟਿਕਟ ਦੇ ਕਰੀਬ ਨਹੀਂ ਸੀ ਪਹੁੰਚੇ, ਜਿੱਥੇ ਹਾਲੇ ਤੁਸੀਂ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਪਹੁੰਚਣਾ ਹੈ। ਬਟ ਜੋ ਰਿਐਲਿਟੀ ਮੇਰੇ ਨਾਲ ਹੋਈ ਹੈ, ਮੈਂ ਵੀ ਕਹਿੰਦਾ ਸੀ ਕਾਂਗਰਸ ਬੜੀ ਚੰਗੀ ਹੈ, ਸਾਫ਼ ਸੁਥਰੀ ਹੈ, ਬਟ ਜਿਸ ਤਨ ਲਾਗੇ ਸੋ ਤਨ ਜਾਣੇ। ਅਗਰ ਤੁਸੀਂ ਇਸ ਪਲੇਟਫਾਰਮ ਤੱਕ ਪਹੁੰਚੋਗੇ, 30, 40 ਸਾਲ, 50 ਸਾਲ ਜਿਵੇਂ ਮੇਰੇ ਪਰਿਵਾਰ ਨੇ ਲਾਏ ਨੇ, ਲਾਓਗੇ, ਤੇ ਟਿਕਟ ਦੇ ਕੋਲ ਜਾ ਕੇ ਜਦੋਂ ਕਾਂਗਰਸ ਪਾਰਟੀ ਦਾ ਦਲਾਲ ਤੁਹਾਡੇ ਕੋਲੋਂ ਪੈਸੇ ਮੰਗੇਗਾ ਤਾਂ ਤੁਹਾਨੂੰ ਵੀ ਚਾਨਣਾ ਹੋ ਜਾਏਗਾ। ਬਾਕੀ ਇਹ ਜੋ ਮੇਰੇ ਨਾਲ ਹੋਇਆ, ਇਹ ਬਿਲਕੁਲ ਸੱਚ ਹੈ। ਸਾਡੇ ਪਰਿਵਾਰ ਨਾਲ ਜੋ ਬੀਤੀ ਸੀ, ਪੈਸੇ ਮੰਗੇ ਕਿ ਟਿਕਟ ਲੈਣੀ ਹੈ, ਪੈਸੇ ਦੇਣ ਤੋਂ ਮਨਾ ਕਰ ਦਿੱਤਾ ਗਿਆ, ਤਾਂ ਸਾਨੂੰ ਘਰ ਬੈਠਣ ਦੀ ਸਲਾਹ ਉਹਨਾਂ ਨੇ ਦੇ ਦਿੱਤੀ ਤੇ ਨਾਲ ਇਹ ਵੀ ਕਿਹਾ ਕਿ ਅਗਰ ਬੋਲੋਗੇ ਤਾਂ ਪਾਰਟੀ ਚੋਂ ਕੱਢ ਦੇਵਾਂਗੇ। ਸੋ ਅਸੀਂ ਪਾਰਟੀ ਅਜਿਹੀ ਛੱਡਣ ਦਾ ਮਨ ਬਣਾਇਆ। ਮੈਂ ਤੇ ਕਹੂੰ ਅੱਜ ਇੱਥੇ ਕਿੰਨੇ ਨੌਜਵਾਨ ਤੁਰੇ ਫਿਰਦੇ ਨੇ ਕਾਂਗਰਸ ਦੇ ਵਿੱਚ, ਲੋਕ ਲੇਲੜੀਆਂ ਕੱਢਦੇ ਨੇ ਕਿ ਸਾਨੂੰ ਪੰਜਾਬ ਕਾਂਗਰਸ ਦਾ ਬੁਲਾਰਾ ਲਾ ਦਿਓ, ਸਾਨੂੰ ਬਲਾਕ ਦਾ ਪ੍ਰਧਾਨ ਲਾ ਦਿਓ। ਸੋ ਮੈਂ ਵੱਡੇ ਵੱਡੇ ਅਹੁਦੇ ਛੱਡ ਕੇ ਇਸ ਲਈ ਆਇਆ। ਇਹ ਕੋਈ ਮੱਤ ਤਾਂ ਕਿਸੇ ਦੀ ਮਾਰੀ ਨਹੀਂ ਹੁੰਦੀ ਜਦੋਂ ਤੁਹਾਡੇ ਸਿਧਾਂਤਾਂ ਨਾਲ ਸਮਝੌਤਾ ਹੁੰਦਾ ਹੈ ਕਿ ਤੁਸੀਂ ਦਿਨ ਰਾਤ ਆਪਣੀ ਜ਼ਮੀਰ ਮਾਰ ਕੇ ਅਜਿਹੀ ਪਾਰਟੀ ਬਾਰੇ ਕਿਵੇਂ ਟੀਵੀ ਤੇ ਬੋਲ ਸਕਦੇ ਹੋ ਕਿ ਬੜੀ ਚੰਗੀ ਹੈ, ਜਦ ਕਿ ਤੁਹਾਡੇ ਤੋਂ ਮੂੰਹ ਰੂਬੀ ਪੈਸੇ ਮੰਗੇ ਗਏ ਹੋਣ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਲੱਗਿਆ ਸੀ ਕਿ ਹੁਣ ਇੱਥੇ ਰਹਿਣਾ, ਇੱਥੇ ਇਸ ਪਾਰਟੀ ਲਈ ਬੋਲਣਾ ਮੁਨਾਸਿਬ ਨਹੀਂ ਹੋਏਗਾ। ਸੋ ਇਹਨਾਂ ਨੇ ਕੰਮ ਨੂੰ ਨਹੀਂ ਦੇਖਿਆ, ਪੈਸੇ ਨੂੰ ਦੇਖਿਆ, ਪੈਸੇ ਨੂੰ ਮੁੱਖ ਰੱਖ ਕੇ ਸਾਨੂੰ ਪਿੱਛੇ ਕਰ ਦਿੱਤਾ ਗਿਆ।
ਧੰਨਵਾਦ ਢਿੱਲੋਂ ਸਾਹਿਬ ਸਾਡੇ ਨਾਲ ਗੱਲਬਾਤ ਕਰਨ।
ਧੰਨਵਾਦ ਜੀ ਬਹੁਤ।
ਸੋ ਇਹ ਸਨ ਜਗਮੀਤ ਢਿੱਲੋਂ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਤਾਂ ਮੈਡਮ ਨਵਜੋਤ ਕੌਰ ਸਿੱਧੂ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੈ ਉਹ ਲਗਾਤਾਰ ਸਿਆਸਤ ਜਿਹੜੀ ਆ ਉਹ ਭਖੀ ਹੈ। ਉੱਥੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਉਹਨਾਂ ਦੀ ਮੈਂਬਰਸ਼ਿਪ ਤੋਂ ਜਿਹੜਾ ਕੱਢਿਆ ਗਿਆ ਹੈ, ਲੇਕਿਨ ਉੱਥੇ ਇਹ ਉਹਨਾਂ ਨੂੰ ਬਾਕੀਆਂ ਦੇ ਵੱਲੋਂ ਜਿਹੜਾ ਉਹ ਇੱਕ ਕਹਿ ਸਕਦੇ ਹਾਂ ਕਿ ਸਮਰਥਨ ਇਸ ਤਰੀਕੇ ਦਾ ਮਿਲ ਰਿਹਾ ਹੈ ਕਿ ਸਿੱਧੂ ਜੋੜੇ ਦੇ ਖਿਲਾਫ ਜਿਹੜਾ ਕਿਸੇ ਪ੍ਰਕਾਰ ਦੀ, ਜਦੋਂ ਦੇ ਵੀ ਉਹ ਸਿਆਸਤਦਾਨ ਹਨ, ਉਹਨਾਂ ਤੇ ਕਿਸੇ ਪ੍ਰਕਾਰ ਦਾ ਦਾਗ ਧੱਬਾ ਨਹੀਂ ਹੈ। ਉੱਥੇ ਹੀ ਕਾਂਗਰਸ ਦੀ ਵੱਡੀ ਲੀਡਰਸ਼ਿਪ ਤੇ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਜਿਹੜੇ ਆ ਪੈਸੇ ਮੰਗਣ ਦੇ ਜਿਹੜੇ ਕਥਿਤ ਤੌਰ ਤੇ ਜਿਹੜੇ ਆ ਉਹ ਦੋਸ਼ ਲੱਗਦੇ ਆਏ ਨੇ। ਤਾਂ ਕਰੋੜਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਜਾਂਦੀ ਹੈ ਜਦੋਂ ਵੀ ਜਿਮਨੀ ਚੋਣ ਆਵੇ ਜਾਂ ਕੋਈ ਚੋਣਾਂ ਆਉਣ। ਅਤੇ ਉੱਥੇ ਕਰਨਵੀਰ ਸਿੰਘ ਬੁਰਜ ਨੇ ਵੀ ਆਪਣੇ ਪੇਜ ਤੇ ਪਾ ਕੇ ਇੱਕ ਗੱਲ ਕਹੀ ਹੈ ਕਿ ਮੈਂ ਗੁਰਦੁਆਰਾ ਸਾਹਿਬ ਜਾਂਦਾ, ਮੈਂ ਕੋਈ ਪੈਸਾ ਨਹੀਂ ਦਿੱਤਾ। ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬਿਆਨਾਂ ਨੂੰ ਲੈ ਕੇ, ਇਸ ਕਾਂਟੋ ਕਲੇਸ਼ ਨੂੰ ਲੈ ਕੇ ਕਾਂਗਰਸ ਨੂੰ ਕਿਵੇਂ ਦਾ ਜਿਹੜਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਦੱਸ ਦਈਏ ਕਿ ਜੇਕਰ ਕਾਂਗਰਸ ਪਾਰਟੀ, ਕੁਝ ਲੋਕਾਂ ਦਾ, ਕੁਝ ਬੁੱਧੀਜੀਵੀਆਂ ਦਾ ਮੰਨਣਾ ਹੈ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਅੱਗੇ ਲਾ ਕੇ ਚੋਣ ਲੜਦੀ ਹੈ, ਉਹਨਾਂ ਦੀ ਗੱਲ ਬਣ ਸਕਦੀ ਹੈ। ਜੇਕਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ 2027 ਤੋਂ ਪਹਿਲਾਂ, ਤਾਂ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਬਣਾ ਸਕਦੇ ਆ। ਲੇਕਿਨ ਜੇਕਰ ਇਹ ਗੱਠਜੋੜ ਵੀ ਨਹੀਂ ਹੁੰਦਾ, ਕਾਂਟੋ ਕਲੇਸ਼ ਕਾਂਗਰਸ 'ਚ ਵੀ ਇਸੇ ਤਰ੍ਹਾਂ ਪਿਆ ਰਹਿੰਦਾ ਹੈ, ਤਾਂ ਫਿਰ ਦਾਅ ਜਿਹੜਾ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦਾ ਲੱਗ ਸਕਦਾ ਹੈ। ਆਮ ਆਦਮੀ ਪਾਰਟੀ ਦੁਬਾਰਾ ਸੱਤਾ ਤੇ ਕਾਬਜ ਹੋ ਸਕਦੀ ਹੈ, ਲੋਕ ਉਹਨਾਂ ਨੂੰ ਦੁਬਾਰਾ ਮੌਕਾ ਦੇ ਸਕਦੇ ਆ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, PUNJAB NOW TV USA, Tarn Taran.